ਸੋ ਵੱਡੀ ਖਬਰ ਖੰਨਾ ਤੋਂ ਆਈ ਹੈ, ਜਿੱਥੇ ਕਿ ਨੈਸ਼ਨਲ ਹਾਈਵੇ ਉੱਤੇ ਵੱਡਾ ਹਾਦਸਾ ਵਾਪਰ ਗਿਆ। ਤਾਂ ਜਲੰਧਰ ਤੋਂ ਬੰਗਾਲ ਜਾ ਰਿਹਾ 18 ਟਾਇਰ ਟਰਾਲਾ ਤੇ ਇੱਕ ਟਰਾਲੀ ਪੁਲ ਦੇ ਹੇਠਾਂ ਆ ਗਏ ਨੇ ਤੇ ਗਿਰਦੇ ਸਾਰ ਹੀ ਟਰਾਲੇ ਨੂੰ ਭਿਆਨਕ ਅੱਗ ਵੀ ਲੱਗ ਗਈ ਹੈ। ਸੋ ਦੇਖਦੇ ਹੀ ਦੇਖਦੇ ਟਰਾਲਾ ਸੜ ਕੇ ਸੁਆਹ ਹੋ ਗਿਆ। ਸੋ ਹਾਦਸੇ ਦੇ ਵਿੱਚ ਟਰਾਲੇ ਦੇ ਡਰਾਈਵਰ ਤੇ ਕੰਡਕਟਰ ਨੇ ਮਸਾਂ ਆਪਣੀ ਜਾਨ ਬਚਾਈ ਹੈ ਤੇ ਦੋਵਾਂ ਨੂੰ ਸਿਵਲ ਹਸਪਤਾਲ ਖੰਨਾ ਵਿਖੇ ਦਾਖਲ ਵੀ ਕਰਵਾਇਆ ਗਿਆ, ਜਦਕਿ ਟਰਾਲੀ ਦੇ ਡਰਾਈਵਰ ਦੀ ਹਾਲਤ ਗੰਭੀਰ ਹੋਣ ਕਾਰਨ ਲੁਧਿਆਣਾ ਰੈਫਰ ਕਰ ਦਿੱਤਾ ਹੈ। ਤਾਂ ਖਬਰ ਲਿਖੇ ਜਾਣ ਤੱਕ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਅੱਗ ਉੱਤੇ ਕਾਬੂ ਵੀ ਪਾ ਲਿਆ ਸੀ।
ਅੱਜ ਦਾ ਵਾਪਰਿਆ ਭਾਈ ਵੀ ਇੱਕ ਸਾਈਡ ਤੇ ਟਰੈਕਟਰ ਨਾਲ ਮੂਹਰੇ ਜਾ ਰਿਹਾ ਸੀ, ਵਿੱਚ ਗੱਡੀ ਆਈ, ਗੱਡੀ ਵਾਲੇ ਨੇ ਸਾਈਡ ਦੱਬੀ, ਸਾਈਡ ਦੱਬੀ ਤੇ ਗੱਡੀ ਕੰਟਰੋਲ ਕਰਨ ਲਈ ਜਗ੍ਹਾ ਨਹੀਂ ਮਿਲੀ, ਉਹ ਜਾ ਕੇ ਉਹ ਟਰਾਲੀ ਨਾਲ ਹਿੱਟ ਹੋ ਗਿਆ। ਹਿੱਟ ਹੋਣ ਦੇ ਨਾਲ ਟਰੈਕਟਰ ਵੀ ਥੱਲੇ ਗਿਰ ਗਿਆ ਤੇ ਟਰੱਕ ਵੀ ਥੱਲੇ ਗਿਰ ਗਿਆ ਤੇ ਮਤਲਬ ਕਿ ਗੱਡੀ ਨੂੰ ਅੱਗ ਲੱਗ ਗਈ, ਬਲਾਸਟ ਹੋ ਗਈ ਗੱਡੀ ਪੂਰੀ।
ਕਿਹੜੀ ਗੱਡੀ ਕਿਹੜੀ ਸੀ ਤੁਹਾਡੀ?
ਗੱਡੀ ਚਲਟਰਾ ਘੋੜਾ ਸੀ ਜੀ।
ਕਿੰਨੇ ਟਾਇਰੀ?
18 ਟਾਇਰਾ, PB 05 Y 6921 number ਗੱਡੀ ਦਾ ਜੀ।
ਤੇ ਕਿੱਥੋਂ ਚੱਲੇ ਸੀ ਤੇ ਕਿੱਥੇ?
ਅਸੀਂ ਜਲੰਧਰੋਂ ਚੱਲੇ ਸੀ ਜੀ, ਅਸੀਂ ਵਰਧਮਾਨ ਜਾਣਾ ਵੈਸਟ ਬੰਗਾਲ।
ਅੱਛਾ,
ਆਲੂ ਭਰਿਆ ਜੀ ਕੱਚਾ।
ਤੇ ਨਿਕਲੇ ਕਿਵੇਂ ਤੁਸੀਂ ਫਿਰ?
ਗੱਡੀ ਚੋਂ ਨਿਕਲੇ ਭਾਈ, ਵਾਹਿਗੁਰੂ ਬਚਾਉਣ ਵਾਲਾ ਹੁੰਦਾ ਕਹਿੰਦੇ ਵੀ ਇਹ ਮੁੰਡੇ ਨੂੰ ਬੋਰੀਆਂ ਥੱਲੋਂ ਕੱਢਿਆ ਤੇ ਮੇਰਾ ਸਿਰ ਉੱਥੇ ਵਿੱਚ ਫਸਿਆ ਹੋਇਆ ਸੀ ਤੇ ਬੜੀ ਮੁਸ਼ਕਲ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਚਲੋ ਜਿੰਨੀ ਜੋਗਾ ਹਿੰਮਤ ਹੈਗੀ ਸੀ ਆਪਦੀ ਲਾਈ ਤੇ ਲੈ ਕੇ ਬਾਹਰ ਨਿਕਲਿਆ। ਗੱਡੀ ਚੋਂ ਮੇਰੇ ਤੋਂ ਨਿਕਲਿਆ ਨਹੀਂ ਸੀ ਗਿਆ ਜਦੋਂ ਗੱਡੀ ਬਲਾਸਟ ਹੋ ਗਈ ਹੈ, ਮੇਰੀਆਂ ਲੱਤਾਂ ਦੇ ਵਿੱਚ ਸੀ ਗੱਡੀ ਦੇ।
ਅੱਛਾ, ਅੱਗ ਲੱਗ ਗਈ ਗੱਡੀ ਨੂੰ?
ਗੱਡੀ ਨੂੰ ਅੱਗ ਲੱਗ ਗਈ, ਸਾਰੀ ਗੱਡੀ ਬਲਾਸਟ ਹੋ ਗਈ ਜੀ।
ਅੱਛਾ, ਸਾਰੀ ਸੜ ਗਈ ਸੁਆਹ।
ਜੀ, ਜੇ ਲੱਤਾਂ 2 ਮਿੰਟ, 1 ਮਿੰਟ ਹੀ ਨਾ ਨਿਕਲਦੇ ਲੱਤਾਂ ਵਿੱਚੋਂ ਤੇ ਫਿਰ ਮੁਸ਼ਕਲ ਹੋ ਜਾਣਾ ਸੀ।
ਪਰਮਾਤਮਾ ਨੇ ਬਚਾਇਆ।
ਇਹ ਤਾਂ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਤੁਹਾਨੂੰ ਗੁਰੂ ਰਾਮਦਾਸ ਕਿਰਪਾ ਕੀਤੀ, ਚਲੋ ਸਹੀ ਸਲਾਮਤ ਬੈਠੇ ਆ ਜੀ। ਬਾਕੀ ਜਿਹੜੀ ਚੋਟ ਆ ਕਰਮਾਂ ਦੇ ਵਿੱਚ ਉਹ ਤਾਂ ਇਨਸਾਨ ਦੇ ਲਈ ਲਿਖੀ ਹੁੰਦੀ, ਉਹ ਹੋਣੀ ਹੋਣੀ ਹੈ ਜੀ।
ਇੱਕ ਗੱਡੀ ਤੁਹਾਡੀ ਆਪਣੀ ਸੀ ਜਾਂ
ਨਹੀਂ ਵੀਰੇ, ਮੈਂ ਡਰਾਈਵਰੀ ਕਰਦਾ।
ਕਿਹੜੀ ਕੰਪਨੀ ਦੀ ਗੱਡੀ ਹੈ?
ਗੱਡੀ ਐਸਐਲ ਸੰਧੂ, ਸਾਡੇ ਮਾਲਕ ਹੈਗੇ ਫਤਿਹ ਸਿੰਘ ਜੀ ਜੋਗੇਵਾਲ ਤੋਂ ਸਰਪੰਚ ਸਾਹਿਬ, ਉਹਨਾਂ ਦੀ ਮੋਟਰ ਆ ਜੀ।
ਅੱਛਾ, ਡਰਾਈਵਰ ਹੋ ਗਏ।
ਹਾਂਜੀ ਹਾਂਜੀ, ਮੈਂ ਡਰਾਈਵਰ ਹਾਂ ਜੀ ਉਹਨਾਂ ਦੇ।
ਠੀਕ ਹੋ? ਸਿਹਤ ਠੀਕ ਹੈ?
ਆਹ ਠੀਕ ਆ ਜੀ।
ਸੱਟਾਂ ਫੇਟਾਂ ਨੇ?
ਸੱਟ ਫੇਟ ਸਿਰ ਦੇ ਵਿੱਚ ਆ, ਥੋੜਾ ਕੰਨ ਫ੍ਰੈਕਚਰ ਹੋਇਆ, ਥੋੜਾ ਚਬੜਾ ਫ੍ਰੈਕਚਰ ਹੋਇਆ, ਕੋਈ ਨਹੀਂ, ਬਾਕੀ ਠੀਕ ਓਕੇ, ਵਾਹਿਗੁਰੂ ਦੀ ਕਿਰਪਾ ਜੀ।
ਨਾਲ ਕੌਣ ਸੀ ਤੁਹਾਡੇ?
ਨਾਲ ਮੇਰੇ ਮੁੰਡਾ ਸੀ ਜੀ, ਘਰ ਕਨੈਕਟਰ ਸੀ ਨਾਲ ਮੁੰਡਾ ਮੇਰੇ। ਹਾਂਜੀ, ਬਿਲਕੁਲ ਜੀ ਬਿਲਕੁਲ, 45 46 ਦੀ ਸਪੀਡ ਹੁੰਦੀ ਟੇਲਰ ਦੀ, ਕਿਉਂਕਿ ਟੇਲਰ ਹਾਈ ਸਪੀਡ ਤੇ ਚੱਲਦਾ ਨਹੀਂਗਾ।
ਰਫਤਾਰ ਕੰਟਰੋਲ ਸੀ ਬਿਲਕੁਲ? ਕਿਹਦੀ ਗਲਤੀ ਕਿਹਦੀ ਮੰਨਦੇ ਤੁਸੀਂ?
ਗਲਤੀ ਭਾਜੀ ਮੰਨ ਲਓ ਗੱਡੀ ਵਾਲੇ ਨੇ ਸਾਈਡ ਦੱਬੀ ਤੇ ਗੱਡੀ ਕੇ ਇੱਕ ਬੰਨੇ ਨਿਕਲਣ ਨੂੰ ਜਗ੍ਹਾ ਨਹੀਂ ਮਿਲੀ।
ਗੱਡੀ ਕਾਰ ਸੀਗੀ?
ਹਾਂਜੀ, ਛੋਟੀ ਗੱਡੀ ਵਾਲੇ ਨੇ ਉਹਨੇ ਆਪਦੀ ਥਾਂ ਕੰਟਰੋਲ ਕੀਤਾ, ਕਿਸੇ ਬੰਨੇ ਕੰਟਰੋਲ ਹੋਣ ਨੂੰ ਗੱਡੀ ਨੂੰ ਜਗ੍ਹਾ ਨਹੀਂ ਮਿਲੀ ਤੇ ਗੱਡੀ ਜਦੋਂ ਟਰਾਲੇ ਨਾਲ ਹਿੱਟ ਹੋ ਗਈ, ਹਿੱਟ ਹੋਣ ਦੇ ਨਾਲ ਥੋੜੀ ਹੋਰ ਸਪੀਡ ਬਣ ਜਾਂਦੀ ਸਾਧਨ ਦੀ, ਆਹ ਚੱਕਰ ਬਣਿਆ ਜੀ। ਕੁੱਲ ਮਿਲਾ ਕੇ ਅਸਲ ਦੇ ਜਦੋਂ ਸਭ ਘਟਨਾ ਵਾਪਰੀ ਨਾ ਜੀ ਭਾਈ, ਅੱਖਾਂ ਅੱਗੇ ਹਨੇਰੀ ਆ ਗਿਆ, ਪਤਾ ਹੀ ਨਹੀਂ ਚੱਲਿਆ ਕੀ ਬਣ ਗਿਆ।
ਕਿੱਥੋਂ ਦੇ ਰਹਿਣ ਵਾਲੇ ਦੱਸਿਓ?
ਅਸੀਂ ਜੋਗੇਵਾਲ ਦੇ ਰਹਿਣ ਵਾਲੇ ਜੀ, ਪਿੰਡ ਜੋਗੇਵਾਲਾ, ਬਲਾਕ ਸਾਨੂੰ ਮਖੂ ਪੈਂਦਾ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ।
ਹਾਂਜੀ।
ਕੀ ਕੀ ਤੁਹਾਡਾ ਵਿੱਚ ਨੁਕਸਾਨ ਹੋ ਗਿਆ ਜੀ?
ਨੁਕਸਾਨ ਭਾਜੀ, ਇੱਕ ਤਾਂ ਚਲੋ ਗੱਡੀ ਸਾਰੀ ਬਲਾਸਟ ਹੋ ਗਈ ਆਪਣੀ, ਇੱਕ ਮੇਰਾ ਜਿੱਦਾਂ ਲਾਇਸੈਂਸ, ਮੇਰੀ ਗੱਡੀ ਦਾ ਡਾਕੂਮੈਂਟ, ਦੋ ਮੋਬਾਈਲ ਸੀ, ਇੱਕ ਟੱਚ ਫੋਨ ਸੀ, ਇੱਕ ਛੋਟਾ ਸੀ, ਬਾਕੀ ਜੋ ਪਰਸ ਸੀ, ਜੋ ਸਮਾਨ ਸੀ ਸਾਡੇ ਕੋਲੇ ਭਾਈ ਸਾਰਾ ਗੱਡੀ 'ਚ ਸੀ, ਕਿਉਂਕਿ ਆਪਾਂ ਸੌਣ ਲੱਗੇ ਜਾਂ ਮੰਨ ਲਓ ਗੱਡੀ ਚਲਾਉਣ ਟਾਈਮ ਆਪਾਂ ਪਰਸ ਮੂਹਰੇ ਰੱਖ ਦਿੰਦੇ ਆ, ਜਾਂ ਮੰਨ ਲਓ ਨਾਲ ਦਾ ਬੰਦਾ ਲੰਮੇ ਪਿਆ, ਉਹੀ ਚੀਜ਼ ਬਾਹਰ ਰੱਖ ਦਿੰਦਾ ਕੱਢ ਕੇ, ਇਦਾਂ ਕਰਕੇ ਆ ਚੱਕਰ ਬਣਿਆ ਜੀ। ਸਾਰਾ ਸਮਾਨ ਵਿੱਚ ਹੀ ਪਿਆ ਸੀ ਤੇ ਵਿੱਚੋਂ ਕੁਝ ਕੱਢਿਆ ਨਹੀਂ ਗਿਆ, ਬੈਗ ਦੇ ਵਿੱਚ ਸੀ, ਵਿੱਚੋਂ ਕੋਈ ਚੀਜ਼ ਨਹੀਂ ਕੱਢੀ ਗਈ, ਆਪ ਬੜੀ ਮੁਸ਼ਕਲ ਨਾਲ ਨਿਕਲਿਆ।
ਕਿੰਨਾ ਕੁ ਕੈਸ਼ ਹੋਊਗਾ?
ਕੈਸ਼ ਤਾਂ ਘੱਟ ਸੀ, 5-700 ਰੁਪਏ ਹੋਵੇਗਾ, ਜ਼ਿਆਦਾ ਨਹੀਂ ਸੀ ਕੈਸ਼, ਕਿਉਂਕਿ ਉਹਨੂੰ ਸੁਬਹ ਅਸੀਂ ਕਢਾਉਣਾ ਸੀ ਕੈਸ਼, ਤੇ ਕਿ ਚਲੋ ਰਾਤ ਆਪਣੀ ਲੰਘ ਜਾਣੀ, ਰੋਟੀ ਪਾਣੀ ਖਾਧਾ ਵਾ, ਤੁਰੇ ਚੱਲਦੇ ਆ।
ਸਰ, ਐਕਸੀਡੈਂਟ ਹੋਇਆ।